ਵੇਰਕਾ ਪੁਲਿਸ ਨੇ 3 ਕਿਲੋ 120 ਗ੍ਰਾਮ ਫੀਮ ਸਮੇਤ 21000 ਰੁਪਏ ਡਰਗ ਮਨੀ ਨਾਲ ਇੱਕ ਵਿਅਕਤੀ ਨੂੰ ਕੀਤਾ ਕਾਬੂ ਇਹ ਵੀ ਪੰਜਾਬ న్యూਸ ਦੀ ਖਾਸ ਰਿਪੋਰਟ ਕਮਿਸ਼ਨਰ ਪੁਲਿਸ ਅਮਰਸਰ ਵੱਲੋਂ ਨਸ਼ਿਆਂ ਵਿਰੁੱਧ ਨੀਡੀਗੇ ਮਹਿੰਦੇ ਤਹਿਤ ਅੱਜ ਏਡੀਸੀਪੀ શ્રી ਨਵਜੋਤ ਸੰਧੂ ਏਡੀਸੀਪੀ 3 ਤੇ શ્રી ਕਮਲਜੀਤ ਸਿੰਘ ਏਸੀਪੀ ਹੈੱਡਕੁਆਟਰ ਤੇ ਥਾਣਾ ਵੇਰਕਾ ਤੇ ਐਸਐਚਓ ਅਮਨਜੋਤ ਗੌਰ ਇਹਨਾਂ ਨੇ ਇਹਨਾਂ ਨੂੰ ਮਿਲੀ ਸੂchnਾ ਦੇ ਆਧਾਰ ਤੇ ਇੱਕ ਵਿਅਕਤੀ ਹਿਤੇਸ਼ ਮਹਿਰਾ ਉਰਫ ਇਸ਼ੂ ਵਾਸੀ ਵਾਸੀ ਭਗਤਾਂ ਵਾਲਾ ਗੇਟ ਅੰਮ੍ਰਿਤਸਰ ਇਹਨੂੰ ਕਾਬੂ ਕੀਤਾ ਇਹਨੂੰ ਕਾਬੂ ਕਰਕੇ ਇਹਦੇ ਪਾਸੋਂ 3 ਕਿਲੋ 120 ਗ੍ਰਾਮ ਫੀਮ 21300 ਰੁਪਏ ਡਰਗਮਨੀ ਤੇ ਜਿਹੜੀ ਐਕਟਿਵਾ ਤੇ ਇਹ ਸਵਾਰ ਹੋ ਕੇ ਆ ਰਿਹਾ ਸੀ ਉਸ ਐਕਟਿਵਾ ਸਮੇਤ ਇਹਨੂੰ ਕਾਬੂ ਕੀਤਾ ਕਾਬੂ ਕਰਕੇ ਇਹ ਫੀਮ ਬਰਾਮਦ ਕਰਾ ਕੇ ਇਹਦੇ ਖਿਲਾਫ ਜੜੀ ਬਣਦੀ ਕਾਰਵਾਈ ਕੀਤੀ ਆ ਇਦੋਂ ਇਹ ਪਤਾ ਲੱਗਿਆ ਵੀ ਇਹ ਲੌਕਡਾਊਨ ਦੇ ਕੰਮ ਤੋਂ ਲੌਕਡਾਊਨ ਜਦੋਂ ਲੱਗਿਆ ਸੀ ਉਸ ਤੋਂ ਬਾਅਦ ਆਪਣਾ ਕੋਈ ਜ਼ਿਆਦਾ ਜਿਹੜਾ ਕੰਮਕਾਰ ਜਿਹੜਾ ਇਹਦਾ ਪਿਤਾ ਜਿਹੜਾ ਭੁਜੀਏ ਦਾ ਕੰਮ ਕਰਦਾ ਸੀ ਇਹ ਭੁਜੀਏ ਦੇ ਪੈਕਟ ਵਗੈਰਾ ਦੁਕਾਨਾਂ ਦੇ ਵੰਡਣ ਦਾ ਕੰਮ ਕਰਦਾ ਸੀ ਉਸ ਕੰਮ ਦੇ ਵਿੱਚ ਕੁਝ ਕਮੀ ਆਉਣ ਕਾਰਨ ਇਹਨੇ ਸੌਖਾ ਪੈਸੇ ਬਣਾਉਣ ਦੇ ਪਰਪਸ ਦੇ ਲਈ ਯੂਪੀ ਦੇ ਕਿਸੇ ਵਿਅਕਤੀਆਂ ਨਾਲ ਇਹਨੇ ਤਾਲੁਕ ਕਰਕੇ ਯੂਪੀ ਤੋਂ ਇਹ ਫੀਮ ਲਿਆ ਕੇ ਇਹਨੇ ਵੇਚਣ ਦੀ ਸ਼ੁਰੂਆਤ ਕੀਤੀ यूपी ਜਿਹੜਾ ਬਰੇਲੀ ਤੋਂ ਲਿਆ ਕੇ ਇਹ ਅੰਮ੍ਰਿਤਸਰ ਤੇ ਅੰਮ੍ਰਿਤਸਰ ਦੇ ਆਸ-ਪਾਸ ਦੇ ਇਲਾਕੇ 'ਚ ਇਹ ਜਿਹੜਾ ਕੰਮ ਕਰਦਾ ਰਿਹਾ ਜਿਸ ਨੂੰ ਹੁਣ ਰੰਗੇ ਹਥੀ ਫੜਿਆ ਇਹਦੇ ਮਕਦਮਾ ਦਰਜ ਕਰਕੇ ਇਹਨੂੰ ਗ੍ਰਿਫਤਾਰ ਕੀਤਾ ਗਿਆ ਤੇ ਇਹਦੀ ਫਰਦ ਜਿਹੜੀ ਇਨਵੈਸਟੀਗੇਸ਼ਨ ਆ ਉਹ ਅਮਲਤ ਲਿਆਂਦੀ ਜਾ ਰਹੀ ਹੈ